Agam Punjabi channel ਦੇਖ ਰਹੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਦੇਖ ਲੈਣਾ, ਜੇ ਚੰਗੀਆਂ ਲੱਗਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਬੜਾ ਅਹਿਮ ਮੁੱਦਾ ਜਿਹੜਾ ਉਹ ਮੈਂ ਤੁਹਾਡੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਨ ਲੱਗਾ ਕਿ ਜੋ ਕੰਗਣਾ ਰਣੌਤ ਹੈ, ਉਹਦੇ ਮੂੰਹ ਦੇ ਉੱਤੇ ਜਿਹੜਾ ਉਹ ਥੱਪੜ ਮਾਰਿਆ, ਇਹ ਚੰਡੀਗੜ੍ਹ ਏਅਰਪੋਰਟ ਦੀ ਘਟਨਾ ਹੈ ਅਤੇ ਸਾਡੇ ਪੰਜਾਬ ਦੀ ਧੀ C I S F ਵਿੱਚ ਤਾਇਨਾਤ ਕੁਲਵਿੰਦਰ ਕੌਰ ਨਾਲ ਜਿਹੜਾ ਵਾ ਉਹ ਕਿਸੇ ਗੱਲ ਤੋਂ ਲੈ ਕੇ ਵਿਵਾਦ ਹੋਣ ਕਾਰਨ ਜਿਹੜਾ ਵਾ ਉਹਦੇ ਮੂੰਹ ਦੇ ਉੱਤੇ ਥੱਪੜ ਜਿਹੜਾ ਜੜ ਦਿੱਤਾ ਗਿਆ ਜਾਂ ਮਾਰ ਦਿੱਤਾ ਗਿਆ, ਕਿਉਂਕਿ ਪਹਿਲਾਂ ਵੀ ਜਿਹੜੀ ਕੰਗਣਾ ਇਹ ਪੰਜਾਬ ਦੇ ਲਈ ਆਪਣੇ ਮੂੰਹ ਦੇ ਵਿੱਚੋਂ ਅੱਗ ਉਗਲਦੀ ਰਹੀ ਹੈ। ਕਦੀ ਤਾਂ ਇਸ ਨੇ ਖਾਲਿਸਤਾਨੀ ਕਿਹਾ, ਜਦੋਂ ਵੀਹ ਸੌ ਇੱਕੀ ਬਾਈ ਦੇ ਵਿੱਚ ਧਰਨਾ ਲੱਗਿਆ ਸੀ ਅਤੇ ਇਹਨੇ ਕਿਸਾਨਾਂ ਦੇ ਧਰਨੇ ਨੂੰ ਖਾਲਿਸਤਾਨੀ ਧਰਨਾ ਜਾਂ ਅੱਤਵਾਦੀ ਧਰਨਾ ਦੱਸਿਆ ਗਿਆ। ਇਹ ਹਮੇਸ਼ਾ ਹੀ ਇਸੇ ਕਾਰਨ ਵਿੱਚ ਵਿਵਾਦਾਂ ਵਿੱਚ ਰਹਿੰਦੀ ਸੀ, ਪਰ ਪੰਜਾਬ ਦੀ ਧੀ ਨੇ ਕੰਗਣਾ ਨੂੰ ਦੱਸ ਦਿੱਤਾ ਕਿ ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿੰਦੇ ਹਾਂ ਔਰ ਸਾਡੀ ਹਮੇਸ਼ਾ ਹੀ ਜਿਹੜੀ ਜ਼ਮੀਰ ਆ ਉਹ ਜਾਗਦੀ ਰਹਿੰਦੀ ਹੈ, ਅਸੀਂ ਬੁਜ਼ਦਿਲਾਂ ਵਾਂਗ ਨਹੀਂ ਰਹਿੰਦੇ। ਅਤੇ ਕੰਗਣਾ ਰਣੌਤ ਜਿਹੜੀ ਆ ਹੁਣੇ ਹੁਣੇ ਮੰਡੀ ਤੋਂ ਐਮ ਪੀ ਸੀਟ ਜਿੱਤ ਕੇ ਪਾਰਲੀਮੈਂਟ ਵਿੱਚ ਗਈ ਸੀ, ਜਿਸ ਦਾ ਜਿਹੜਾ ਸਵਾਗਤ ਆ ਉਹ ਹਾਰਾਂ ਨਾਲ ਹੋਣਾ ਚਾਹੀਦਾ ਸੀ, ਪਰ ਕੁਲਵਿੰਦਰ ਕੌਰ ਨੇ ਜਿਹੜਾ ਉਹ ਇਹਦਾ ਥੱਪੜਾਂ ਨਾਲ ਸਵਾਗਤ ਕਰ ਦਿੱਤਾ ਗਿਆ। ਇਹ ਸਾਰਾ ਕੁਝ ਜ਼ੁਬਾਨ ਦੇ ਸਿਰ 'ਤੇ ਨਿਰਭਰ ਕਰਦਾ। ਜੇ ਜਿੱਦਾਂ ਦੀ ਜ਼ਬਾਨ ਹੈ, ਉੱਦਾਂ ਦਾ ਹੀ ਜਿਹੜਾ ਸਾਨੂੰ ਫਲ ਮਿਲ ਜਾਂਦਾ। ਇਹੋ ਹੀ ਜ਼ਬਾਨ ਹੈ ਜਿਹੜੀ ਤਾਜ ਪੋਸ਼ੀਆਂ ਪਹਿਨਾ ਦਿੰਦੀ ਆ ਅਤੇ ਇਹੋ ਜ਼ਬਾਨ ਜਿਹੜੀ ਆ ਉਹ ਛਿੱਤਰ ਪਵਾ ਦਿੰਦੀ ਆ। ਇਸੇ ਕਰਕੇ ਹੀ ਆਪਣੀ ਜ਼ਬਾਨ ਨੂੰ ਜਿਹੜਾ ਉਹ ਕੰਟਰੋਲ ਦੇ ਵਿੱਚ ਰੱਖਣਾ ਚਾਹੀਦਾ ਹੈ। ਕੰਗਣਾ ਰਣੌਤ ਨੇ ਕਿਸਾਨ ਬੀਬੀਆਂ ਨੂੰ ਬੜੀ ਮੰਦਭਾਗੀ ਜਾਂ ਬੜੀ ਗੰਦੀ ਸ਼ਬਦਾਵਲੀ ਵਰਤੀ ਸੀ, ਜਦੋਂ ਇਸਨੇ ਕਿਹਾ ਸੀ ਕਿ ਜਿਹੜੀਆਂ ਬੀਬੀਆਂ ਧਰਨੇ ਦੇ ਵਿੱਚ ਆਈਆਂ, ਇਹ ਸੌ ਸੌ ਰੁਪਈਏ ਵਿੱਚ ਵਿਕੀਆਂ ਹੋਈਆਂ ਹੈ। ਪਰ ਇਹ ਸੋਚਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੀਆਂ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਵਾ, ਉਹਨਾਂ ਨੂੰ ਇੰਨੀ ਗੱਲ ਕਹਿ ਦੇਣੀ ਬੜੀ ਹੀ ਮੰਦਭਾਗੀ ਗੱਲ ਹੈ। ਇਸੇ ਕਾਰਨ ਜਿਹੜੀ ਆ ਉਹ ਪੰਜਾਬ ਦੀ ਧੀ ਨੇ ਉਸ ਦਾ ਜਿਹੜਾ ਵਾ ਉਹ ਬਦਲਾ ਲਿਆ, ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਫਿਰ ਵੀ ਇਹਨੇ ਕੋਈ ਨਾ ਕੋਈ ਜਿਹੜੀ ਆ ਗਲਤ ਬੋਲੀ ਹੋਊਗੀ, ਨਹੀਂ ਤੇ ਕੋਈ ਵੀ ਜਿਹੜਾ ਕਰਮਚਾਰੀ ਆ, ਕਿਸੇ ਵੀ ਡਿਊਟੀ 'ਤੇ ਤਾਇਨਾਤ ਆ, ਉਹ ਤਾਂ ਫਿਰ ਵੀ ਮਤਲਬ ਚੰਗੀ ਅਹਿਮ ਵਧੀਆ ਫੋਰਸ ਵਿੱਚ ਜਿਹੜੀ ਆ ਉਹ ਕੰਮ ਕਰ ਰਹੀ ਸੀ, ਸੋਲਾਂ ਸਾਲਾਂ ਤੋਂ ਕੰਮ ਕਰ ਰਹੀ ਸੀ ਅਤੇ ਇੰਨਾ ਜਿਹੜਾ ਵਾ ਉਹ ਐਡੀ ਜਲਦੀ, ਇੰਨੀ ਜਲਦਬਾਜ਼ੀ ਕਦੀ ਵੀ ਨਹੀਂ ਕੋਈ ਵੀ ਮੁਲਾਜ਼ਮ ਕਰ ਸਕਦਾ। ਮੈਂ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਜਿਹੜੀ ਇਹ ਉਸ ਦੀ ਗਲਤੀ, ਸਾਡੀ ਕੁਲਵਿੰਦਰ ਕੌਰ ਦੀ ਗਲਤੀ ਜਿਹੜੀ ਆ ਉਹ ਨਹੀਂ ਹੋ ਸਕਦੀ। ਫਿਰ ਵੀ ਚਲੋ ਇਹ ਕੁਛ ਹੁਣ ਜਿਹੜੇ ਮੁੱਦੇ ਆ ਉਹ ਅਗਾਂਹ ਅੱਗੇ ਜਾ ਕੇ ਕੁਛ ਸੂਝਵਾਨਾਂ ਦੇ ਵਿਚਾਰਨ ਵਾਲੀਆਂ ਗੱਲਾਂ ਗੱਲਾਂ ਹਨ। ਅਤੇ ਇਹਨੇ ਹੁਣ ਵੀ ਵੇਖੋ, ਇਹਨੇ ਦੋ ਮਿੰਟ ਦਾ ਜਿਹੜਾ ਬਿਆਨ ਦਿੱਤਾ ਵਾ, ਉਹਦੇ 'ਚ ਵੀ ਇਹਨੇ ਖਾਲਿਸਤਾਨੀ ਅਤੇ ਅੱਤਵਾਦੀ ਜਿਹੜਾ ਉਹ ਸਾਡੇ ਪੰਜਾਬੀਆਂ ਨੂੰ ਜਾਂ ਸਾਡੇ ਪੰਜਾਬ ਨੂੰ, ਸਾਡੀ ਪੰਜਾਬੀਅਤਾਂ ਨੂੰ ਦਿੱਤਾ। ਇੱਕ ਇੰਨੇ ਅਹਿਮ ਪੋਸਟ ਦੇ ਉੱਤੇ ਜਾ ਕੇ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਜਿੱਤ ਕੇ ਵੀ ਜਿਹੜਾ ਇਨਸਾਨ ਇਹੋ ਜਿਹੇ ਮਤਲਬ ਇੱਕ ਸਟੇਟ ਨੂੰ ਟਾਰਗੇਟ ਕਰਨਾ ਜਿਹੜਾ ਵਾ ਉਹ ਇਹਨੂੰ ਸ਼ੋਭਾ ਜਿਹੜਾ ਉਹ ਨਹੀਂ ਦਿੰਦਾ ਅਤੇ ਨਹੀਂ ਇਹਨੂੰ ਇਹੋ ਜਿਹੀ ਗੱਲ ਜਿਹੜੀ ਆ ਉਹ ਕਰ ਕਰਨੀ ਚਾਹੀਦੀ। ਅਸੀਂ ਨਹੀਂ ਕਹਿੰਦੇ ਕਿ ਕੰਗਣਾ ਦੇ ਥੱਪੜ ਮਾਰਨਾ ਚੰਗੀ ਗੱਲ ਹੈ, ਕਿਤੇ ਨਾ ਕਿਤੇ ਕਿਸੇ ਵੀ ਆਪਣੀ ਜਿਹੜੀ ਬੋਲਬਾਣੀ ਆ ਉਹਨੂੰ ਸਹੀ ਰੱਖੀਏ। ਹੁਣ ਕੰਗਣਾ ਨੇ ਮੀਡੀਆ ਵਿੱਚ ਜਿਹੜਾ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਦੋ ਮਿੰਟ ਦਾ ਬਿਆਨ ਦਿੱਤਾ ਵਾ, ਉਹ ਬਹੁਤ ਹੀ ਮੰਦਭਾਗਾ ਬਿਆਨ ਹੈ ਇਸ ਦਾ, ਕਿਉਂਕਿ ਪੰਜਾਬ ਨੂੰ ਖਾਲਿਸਤਾਨੀ ਜਾਂ ਅੱਤਵਾਦੀ ਕਹਿਣਾ ਕੋਈ ਚੰਗੀ ਜਿਹੜੀ ਆ ਉਹ ਗੱਲ ਨਹੀਂ ਆ। ਜੋ ਏਅਰਪੋਰਟ 'ਤੇ ਹੋਇਆ ਉਸ ਦੀ ਚੰਗੀ ਤਰ੍ਹਾਂ ਜਾਂਚ ਕਰਨੀ ਚਾਹੀਦੀ ਆ। ਅਜੇ ਤੱਕ ਕੋਈ ਵੀ ਥੱਪੜ ਮਾਰਦਿਆਂ ਦੀ ਵੀਡੀਓ ਜਿਹੜੀ ਉਹ ਸਾਹਮਣੇ ਨਹੀਂ ਆਈ ਅਤੇ ਅਧਿਕਾਰੀਆਂ ਨੇ ਕਿਸੇ ਵੀ ਜਿਹੜਾ ਉਹ ਐਵੇਂ ਨਹੀਂ ਥੱਪੜ ਕੋਈ ਕਿਸੇ ਦੇ ਮਾਰ ਸਕਦਾ। ਤੇ ਚਲੋ ਫਿਰ ਵੀ ਇਹ ਸੋਚਣ ਵਿਚਾਰਨ ਵਾਲੀਆਂ ਗੱਲਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।